ਸ਼੍ਰੀ ਵਾਹਿਗੁਰੂ ਸਾਹਿਬ ਜੀ ਬਲਾਵਨ ਮਹੱਲਾ ਚੌਥਾ हर हर नाम शीतल जलत्याव हर वास सोगन्ध गंधैया मेल संगत परम पद पाया ਮਾਹਿਰਡ ਪਲਾਸ ਸੰਗ ਹਰ ਬੋਹੀਆ ਹਰ ਹਰ ਨਾਮ ਸੀਤਲ ਜਲ ਧਿਆਵ ਹੋ ਹਰ ਚੰਦਨ ਵਾਸ ਸੁਗੰਧ ਗੰਧਈਆ ਮੇਲੇ ਸਤ ਸੰਗਤ ਪਰਮ ਪਦ ਪਾਇਆ ਮਹਿਰਡ ਪਲਾਸ ਸੰਗ ਹਰ ਬੋਹੀਆ Jap Jagannath Jagadish Gosaiya ਸਰਣ ਪਰੇ ਸਈ ਜਨ ਉਵਰੇ ਜਿਉ ਪ੍ਰਹਲਾਦ ਉਦਾਰ ਸਮਈਆ ਚੰਦਨਯੋਤਮ ਚੰਦਨ ਨਿਕਟ ਸਭ ਚੰਦਨ ਹੋਈਆ ਸਾਕਤ ਕੂੜੇ ਓ ਬਸੋ ਕਹੋਐ ਮਨ ਅਬ ਮਨ ਵਿਛੜ ਦੂਰ ਗਈਆ ਹਰ ਗਤ ਮਿਤ ਕਰਤਾ ਆਪੇ ਜਾਣ ਸਭ ਵਿਦ ਹਰ ਹਰ ਆਪ ਬਨਈਆ ਜਿਸ ਸਤ ਗੁਰ ਭੇਟ ਸੋ ਕੰਚਨ ਹੋਵੈ ਜੋ ਤੋਰ ਲਿਖਿਆ ਸੋ ਮਿਟੈ ਨਾ ਮਟਾਈਆ ਰਤਨ ਪਦਾਰਥ ਗੁਰਮਤਿ ਪਾਵੈ ਸਾਗਰ ਭਗਤ ਪੰਡਾਰ ਖੋਲਈਆ ਗੋਰ ਚਰਣੀ ਇਕ ਸਰਦਾ ਉਪਜੇ ਮਹਾਰ ਗੁਣ ਕਹਤ ਤ੍ਰਿਪਤ ਨਾ ਭਈਆ ਰਮਬਰਗ ਨਿਤ ਨਿਤ ਹਰ ਧਿਆਏ ਮਹਾਰ ਗੁਣ ਕਹਤੇ ਪਾਵਨੇ ਕਹੀਆ ਬਾਰ ਬਾਰ ਖਿੰਖ ਖਿੰਨ ਪਲ ਕਹੀਏ ਹਰ ਪਰਨਾ ਪਾਵੇ ਪਰ ਪਰਈਆ ਸਾਸਤਬੇਦ ਪੁਰਣ ਪੁਕਾਰ ਹੈ ਧਰਮ ਕਰਹੁ ਖਟ ਕਰਮ ਧਰਈਆ ਮਨ ਮੁਖ ਪਖੰਡ ਪਰਮ ਵਿਗੂਤੇ ਲੋਭ ਲਹਿਰ ਨਾਵ ਪਾਰ ਬੁੜਈਆ ਨਾਮ ਜਪ ਹੋ ਨਾਮੇ ਗਤ ਪਾਵੋ ਸਿਮਰਤ ਸਾਸਤਰ ਨਾਮ ਦਰੜਈਆ ਹਉਮੈ ਜਾਏ ਤਾ ਨਿਰਮਲ ਹੋਵਾ ਗੋਰ ਮੁਖ ਪਰਚੈ ਪਰਮ ਪਦ ਪਈਆ ਇਹੋ ਜਗ ਵਰਨ ਰੂਪ ਸਭ ਤੇਰਾ ਜਿਤਲਾ ਵਸੇ ਕਰਮ ਕਮਈਆ ਨਾਨਕ ਜੰਤ ਵਜਾਇ ਵਜਹਿ ਜਿਤ ਪਾਵਤ ਤਤਰਾਹ ਚਲਾਈਆ ਵਰਨ ਰੂਪ ਸਭ ਤੇਰਾ ਜਿਤ ਲਾਵਹਿ ਸੇ ਕਰਮ ਕਮਾਈਆ ਨਾਨਕ ਜੰਤ ਵਜਾਏ ਵਾਜ ਹੈ ਜਿਤ ਭਾਵੈ ਤਿਤ ਰਾਹੇ ਚਲਈਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਲਾਵਲ ਮਹੱਲਾ ਚੌਥਾ ਹਰ ਹਰ ਨਾਮ ਸੀਤਲ ਜਲ ਧਿਆਵੋ ਫਰ ਚੰਦਨ ਵਾਸ ਸੁਗੰਧ ਗੰਧਈਆ ਮਿਲ ਸਤ ਸੰਗਤ ਪਰਮ ਪਦ ਪਾਇਆ ਮਹਿਰੜਾ ਪਲਾਸ ਸੰਗ ਹਰ ਬੋਹੀਆ ਸੋ ਪਕੇ ਹੋ ਤੁੰਦ